ਹਾਂਜੀ ਲੋ ਬਾਈ ਮਿੱਤਰੋ, ਤੇ ਅੱਜ ਚੱਲ ਪਏ ਆਂ ਜੀ ਬੱਸ 'ਚ। ਰਾਤ ਆ ਗਈ ਸੀ ਘਰ ਤੇ ਫਤਿਹਗੜ੍ਹ ਸਾਹਿਬ ਜਾ ਰਹੇ ਆ, ਆਪਣੇ ਪਿੰਡ ਤੋਂ ਬੱਸ ਜਾਂਦੀ ਏ ਤੇ ਜਾ ਰਹੇ ਆ ਮਿੱਤਰੋ, ਰਸਤੇ 'ਚ ਪਹੁੰਚ ਗਏ ਆ। ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਮਾਹੌਲ ਕੀ ਕੀ ਹੈ। ਹਾਂਜੀ ਲੋ ਬਾਈ ਮਿੱਤਰੋ, ਅੱਜ ਹੈ ਜੀ ਪਹਿਲਾ ਦੀਵਾਨ, ਤਰੀਕ ਪੱਚੀ। ਤੇ ਮਿੱਤਰੋ ਅੱਜ ਕੱਲ੍ਹ ਦੀ ਧੁੱਪ ਐਨ ਪੂਰੀ, ਤੇ ਅੱਜ ਦੇਖੋ ਮੌਸਮ, ਅੱਜ ਆ ਗਈ ਧੁੰਦ ਐਨ ਫੁੱਲ ਤੇ ਭੀੜ ਵੀ ਪੂਰੀ ਵੱਧ ਗਈ ਹੈ। ਚਾਲੀ ਪੰਜਾਹ ਲੱਖ ਬੰਦੇ ਦਾ ਅਨੁਮਾਨ ਲਾਇਆ ਵਾ ਏ ਮਤਲਬ ਪ੍ਰਸ਼ਾਸਨ ਨੇ ਵੀ ਇੰਨਾ ਇਕੱਠ ਹੋ ਜਾਊਗਾ। ਬਾਕੀ ਦੇਖੋ ਅੱਜ ਅੱਜ ਮੈਂ ਐਨ ਫੁੱਲ ਧੁੰਦ ਆ ਗਈ। ਬਾਕੀ ਚੱਲਦੇ ਆ ਹੁਣ ਲੰਗਰ ਮਾ ਪਿੰਡ ਵਾਲੇ। ਆਪਾਂ ਰਾਤ ਚਲੇ ਗਏ ਤੇ ਘਰ, ਤੇ ਅੱਜ ਫੇਰ ਆ ਗਏ, ਹੁਣ ਤਿੰਨ ਦਿਨ ਉਰੀ ਐ। ਹਾਂਜੀ ਲੋ ਬਈ ਮਿੱਤਰੋ, ਪਹੁੰਚ ਗਏ ਜੀ ਪਿੰਡ ਦੇ ਲੰਗਰ 'ਚ। ਇੱਕ ਟਰੈਕਟਰ ਇਹ ਆ ਗਿਆ ਨਵਾਂ ਕੱਲ੍ਹ, ਠੀਕ ਹੈ ਜੀ। ਤੇ ਬਾਕੀ ਲਗੇ ਵੇ ਐ ਸਾਰੇ ਸੇਵਾ ਕਰਾਉਣ, ਤੇ ਆਪਾਂ ਵੀ ਲੱਗਦੇ ਆ ਹੁਣ ਸੇਵਾ ਕਰਾਉਣ ਮਿੱਤਰੋ। ਬਾਕੀ ਅੱਜ ਟਰਾਲਾ ਆਪਣੇ ਵਾਲਾ ਖਾਲੀ ਉਹ ਹੈ, ਲਗੇ ਵੇ ਸਬਜ਼ੀਆਂ ਬਣਨ ਤੇ ਰੋਟੀ ਦਾ ਲੰਗਰ ਚੱਲੂਗਾ। ਕਰੋ ਚੈੱਕ। ਹਾਂਜੀ ਸੰਗਤ ਜੀ, ਦੇਖੋ ਜੀ ਭੀੜ, ਅੱਜ ਹੈ ਪਹਿਲਾ ਦੀਵਾਨ ਤੇ ਭੀੜ ਚੈੱਕ ਕਰੋ। ਅੱਗੇ ਜਾ ਕੇ ਹੋਰ ਵੀ ਜ਼ਿਆਦਾ ਹੈ। ਉਹ ਸਾਹਮਣੇ ਬੜਾ ਗੁਰਦੁਆਰਾ ਆ ਗਿਆ। ਆਪਾਂ ਜਿਹੜੇ ਰੂਟ ਤੋਂ ਆ ਰਹੇ ਹਾਂ, ਇਸ ਪ੍ਰਸ਼ਾਸਨ ਨੇ ਵੀ ਆਈ ਪੀ ਰੂਟ ਬਣਾਇਆ ਵਾ। ਅੱਜ ਭਗਵੰਤ ਮਾਨ ਨੇ ਆਉਣਾ ਹੋਣਾ। ਦੇਖੋ ਜੀ, ਲੋ ਜੀ ਸੰਗਤ ਜੀ, ਦੇਖੋ ਜੀ ਭੀੜ। ਅੱਜ ਪਹਿਲਾ ਦੀਵਾਨ ਹੈ, ਭੀੜ ਵੱਧਦੀ ਜਾ ਰਹੀ ਹੈ। ਕੱਲ੍ਹ ਵੀ ਪੰਜ ਹਜ਼ਾਰ ਟਰਾਲੀ ਦੇ ਆਸ-ਪਾਸ ਟਰਾਲੀ ਆਈ ਹੈ ਤੇ ਬਾਕੀ ਅੱਜ ਭੀੜ ਵੱਧਦੀ ਜਾ ਰਹੀ ਹੈ। ਸ਼ਾਮ ਨੂੰ ਹੋਰ ਵੀ ਭੀੜ ਵੱਧ ਜੂਗੀ। ਕਰੋ ਚੈੱਕ। ਲੋ ਵੀ ਮਿੱਤਰੋ, ਪਹੁੰਚ ਗਏ ਬਾਕੀ ਆਪਾਂ ਆਪਣੇ ਲੰਗਰ ਕੋਲ ਪਿੰਡ ਦੇ, ਠੀਕ ਹੈ ਜੀ। ਆ ਸਾਹਮਣੇ ਰੇਲਵੇ ਫਾਟਕ ਆ ਗਿਆ, ਨਾਲ ਹੀ ਆਪਣੇ ਪਿੰਡ ਦਾ ਲੰਗਰ ਹੈ। ਦੇਖੋ ਕਿੰਨੀ ਭੀੜ ਹੈ ਮਿੱਤਰੋ। ਆ ਹੁਣ ਦੋ ਦਿਨ ਭੀੜ ਵੱਧਦੀ ਹੋ ਜਾਣੀ, ਅੱਜ ਸ਼ਾਮ ਨੂੰ ਹੋਰ ਵੱਧ ਜਾਣੀ। ਲੋ ਜੀ, ਪਹੁੰਚ ਗਏ ਜੀ ਆਪਾਂ ਆਪਣੇ ਪਿੰਡ ਦੇ ਲੰਗਰ ਕੋਲ। ਆ ਗਿਆ ਆਪਣੇ ਪਿੰਡ ਦਾ ਲੰਗਰ, ਚੱਲ ਰਿਹਾ ਲੰਗਰ ਮਾਰੋ ਮਾਰ। ਆਈ ਲੋ ਬਈ ਮਿੱਤਰੋ, ਬਾਕੀ ਰਾਤ ਦਾ ਵਿਊ ਚੈੱਕ ਕਰੋ।
ਚੁਕਾਉਣੇ ਵਾਸਤੇ, ਮਾਫ ਕਰਾਉਣ ਵਾਸਤੇ ਆਏ ਨੇ। ਹੁਕਮ ਹੋ ਗਿਆ ਦੁਬਾਰਾ ਦਾ, ਗਾਰਾ ਤਿਆਰ ਹੋ ਗਿਆ, ਇੱਟਾਂ ਆ ਗਈਆਂ ਨੇ, ਮਜ਼ਦੂਰ ਆ ਗਏ ਨੇ, ਰਾਜ ਆ ਗਏ ਨੇ, ਦੀਵਾਰ ਸ਼ੁਰੂ ਹੋ ਗਈ ਹੈ, ਪਰ ਬੱਚੇ ਜੈਕਾਰੇ ਲਾਉਂਦੇ ਨੇ ਹਲੇ ਦੀਵਾਰ ਦੇ ਵਿੱਚ। ਆਖਰਕਾਰ ਇਹ ਹੋਏ ਸੁਣ ਕੇ ਧਰਤੀ ਤੇ ਲੱਤ ਸੱਤ ਦਿੰਦੇ ਨੇ। ਜੈਕਾਰੇ ਤੋਂ ਖਾਲਸਾ ਜੀ ਡਿਊਟੀ ਉਹਨਾਂ ਜ਼ਾਲਮਾਂ ਦੀ ਲਾਈ ਹੈ, ਉਹ ਸ਼ਹਿਰ ਸਮਾਣੇ ਵਾਲੇ ਕਾਤਲਾਂ ਦੀ, ਤੇ ਉਹਨਾਂ ਬੱਚਿਆਂ ਨੂੰ ਕਤਲ ਕੀਤਾ ਜਾਵੇਗਾ। ਖਾਲਸਾ ਜੀ ਦੋ ਮਾਸੂਮ ਜਿੰਦਾਂ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ ਨੇ। ਉਧਰ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਜਿਸ ਵੇਲੇ ਪਤਾ ਲੱਗਿਆ ਤਾਂ ਮੋਤੀ ਰਾਮ ਮਹਿਰਾ ਨੇ ਜਾ ਕੇ ਮਾਂ ਨੂੰ ਆਪਣੇ ਬੱਚਿਆਂ ਦਾ ਹਾਲ ਦੱਸਿਆ ਹੈ। ਸਤਿਕਾਰਯੋਗ ਖਾਲਸਾ ਜੀ।
ਹਾਂਜੀ, ਲਓ ਬਾਈ ਸੰਗਤ ਜੀ, ਤੇ ਦੀਵਾਨਾਂ ਕੰਨੀ ਨੂੰ ਜਾ ਰਿਹਾ, ਜਿੱਧਰ ਦੀਵਾਨ ਲੱਗੇ ਹੋਏ ਆ ਢੱਡਰੀਆਂ ਵਾਲੇ ਬਾਬਾ ਜੀ ਦੇ, ਤੇ ਦੇਖਦੇ ਆ ਉੱਥੇ ਜਾ ਕੇ ਇਕੱਠ ਕੁੱਠ ਕਿੰਨਾ ਕੁ ਹੈ। ਤੇ ਲੰਗਰ 'ਚ ਸੇਵਾ ਕਰਾ ਕੇ ਆ ਰਹੇ ਹੁਣੀ, ਤੇ ਚੱਲਦੇ ਹੁਣ ਦੇਖਦੇ ਉੱਥੇ ਕਿੰਨੀ ਕੁ ਭੀੜ ਹੈ। ਬਾਕੀ ਅੱਜ ਭੀੜ ਪੂਰੀ ਹੋ ਗਈ, ਪਹਿਲਾ ਦੀਵਾਨ ਅੱਜ, ਕੱਲ ਨੂੰ ਦੂਸਰਾ, ਕੱਲ ਨੂੰ ਭੀੜ ਹੋਰ ਵੱਧ ਜਾਣੀ ਤੇ ਲਾਸਟ ਵਾਲੇ ਦਿਨ ਤਾਂ ਹੋਰ ਹੁੰਦੀ ਹੈ ਵੱਧ। ਤੇ ਦੇਖੋ ਜੀ, ਲਓ ਬਾਈ ਸੰਗਤ ਜੀ, ਕਰੋ ਚੈੱਕ, ਅੱਗੇ ਅੱਗੇ ਭੀੜ ਵਧੇ ਰਹੀ ਹੈ, ਕਰੋ ਚੈੱਕ। ਤੇ ਲੋ ਬਾਈ ਸੰਗਤ ਜੀ, ਕਰੋ ਚੈੱਕ ਜੀ ਇਕੱਠ ਦੀਵਾਨਾਂ ਦੇ, ਲੋਕ ਕੰਧਾਂ ਤੇ ਬੈਠ ਗਏ ਐ। ਇੱਧਰ ਵੀ ਪੂਰਾ ਭੀੜ ਹੈ। ਓਏ ਕਰੋ ਚੈੱਕ, ਲੱਖਾਂ ਦੀ ਗਿਣਤੀ 'ਚ ਇਕੱਠ। ਆਪਣੇ ਸਿੱਖਾਂ ਦਾ ਸਿੱਧੂ ਮੂਸੇ ਵਾਲਾ ਹੀ ਬਣਿਆ ਪਿਆ। ਕਰੋ ਜੀ ਚੈੱਕ। ਤੇ ਹਾਂਜੀ ਬਾਈ ਮਿੱਤਰੋ, ਆਪਾਂ ਜਮਾਂ ਹੀ ਇੱਥੇ ਹੀ ਖੜੇ ਆ ਤੇ ਬਾਕੀ ਕਰੋ ਚੈੱਕ, ਵਾਧੂ ਇਕੱਠ ਹੈ। ਤੇ ਲੋ ਜੀ, ਕਰੋ ਜੀ ਚੈੱਕ, ਇਕੱਠ ਵੱਧਦਾ ਹੀ ਜਾ ਰਿਹਾ ਏ। ਆਹ ਦੇਖੋ ਕਿੰਨੀ ਸੰਗਤ ਆ ਰਹੀ ਹੈ, ਹਲੇ ਵੀ ਪੂਰਾ ਇਕੱਠ ਵੱਧ ਰਿਹਾ। ਕਰੋ ਜੀ ਚੈੱਕ, ਕਰੋ ਚੈੱਕ। ਬਾਕੀ ਇਕੱਠ ਮਿੱਤਰੋ ਪੂਰਾ ਵੱਧਦਾ ਜਾ ਰਿਹਾ ਏ। ਇੱਧਰ ਵੀ ਐਨ ਉਵੇਂ ਹੀ ਏ।
ਹਾਂਜੀ ਸੰਗਤ ਜੀ, ਕਰੋ ਜੀ ਚੈੱਕ, ਤੇ ਟਰਾਲੀਆਂ ਦੀ ਲਾਈਨ ਹਲੇ ਵੀ ਨਹੀਂ ਟੁੱਟ ਰਹੀ। ਹਜ਼ਾਰਾਂ ਦੀ ਗਿਣਤੀ ਟਰਾਲੀ ਅੱਜ ਆਈ ਹੈ ਤੇ ਪੂਰੀ ਦੂਰ ਤੱਕ ਲਾਈਨ ਲੱਗੀ ਵੀ ਹੈ। ਬਾਕੀ ਦੇਖੋ ਸੰਗਤ ਜੀ, ਲਾਈਨਾਂ ਨਹੀਂ ਟੁੱਟ ਰਹੀਆਂ ਟਰਾਲੀਆਂ। ਅੱਜ ਪਹਿਲਾ ਦਿਨ ਹੈ, ਕੱਲ੍ਹ ਨੂੰ ਹੈਗਾ ਗਵਲਾ ਦਿਨ, ਤੇ ਸੰਗਤ ਟੁੱਟ ਨਹੀਂ ਰਹੀ ਪੂਰੀਆਂ। ਅੱਜ ਵੀ ਹਜ਼ਾਰਾਂ ਦੀ ਗਿਣਤੀ ਟਰਾਲੀਆਂ ਆ ਰਹੀਆਂ। ਕੱਲ੍ਹ ਨੂੰ ਠਾਠਾਂ ਮਾਰਦਾ ਇਕੱਠ ਹੋਊਗਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤੇ ਲਾਈਨਾਂ ਨਹੀਂ ਟੁੱਟ ਰਹੀਆਂ, ਪੂਰਾ ਜਾਮ ਲੱਗਿਆ ਵਾ ਇਹ। ਤੇ ਸੰਗਤ ਬਹੁਤ ਆ ਰਹੀ ਹੈ ਵੱਧ ਚੜ੍ਹ ਕੇ, ਦੂਰ ਨੇੜੇ ਦੀ ਵੀ ਸੰਗਤ, ਦੂਰ ਦੀ ਵੀ, ਸਾਰੀਆਂ ਆ ਰਹੀਆਂ। ਤੇ ਬੱਸਾਂ ਵੀ ਫ੍ਰੀ ਸੇਵਾ ਵਾਲੀਆਂ ਭਰ ਕੇ ਆਉਂਦੀਆਂ ਏ ਤੇ ਭਰ ਕੇ ਹੀ ਜਾਂਦੀਆਂ ਏ। ਹਜ਼ਾਰਾਂ ਦੀ ਗਿਣਤੀ 'ਚ ਆ ਰਹੀ ਸੰਗਤ, ਪੂਰੀਆਂ ਟਰਾਲੀਆਂ ਐਨ ਫੁੱਲ ਭਰਿਆ ਪਿਆ ਏ। ਇਸ ਟਾਈਮ ਆਪਾਂ ਖੜੇ ਆ ਗੇਟ ਤੇ ਮੋਤੀ ਰਾਮ ਮਹਿਰਾ, ਤੇ ਪੂਰੀ ਸੰਗਤ ਐਨ ਫੁੱਲ ਇਕੱਠ, ਪੂਰੀ ਭਰੀ ਪਈ ਹੈ। ਬਾਕੀ ਆ ਬੰਦੇ ਖੜੇ ਆਪਣੇ।
ਆਪਣੀ ਧਰਤੀ ਦਾ ਬਸ ਇਹੋ ਹੀ ਇੰਨੀ ਬੇਨਤੀ ਹੈ ਕਿ ਸਾਧ ਯਾਤਰਾ ਨੂੰ ਆਪਣੇ ਹਿਰਦੇ 'ਚ ਵਸਾਓ। ਤੇ ਹਿਰਦੇ 'ਚ ਕਿਵੇਂ ਵਸਾਈਏ? ਉਹ ਪਿਆਰ ਬਣਾਈਏ ਉਹਨਾਂ ਦੇ ਨਾਲ, ਆਪਣੀ ਜ਼ਿੰਦਗੀ ਬਣਾਈਏ, ਆਪਣਾ ਜੀਵਨ ਬਣਾਈਏ। ਤੇ ਸਾਡਾ ਵੀ ਸਰਕਾਰ ਹੋਣਾ, ਸਾਨੂੰ ਵੀ ਪੂਜਿਆ ਜਾਣਾ, ਸਾਡਾ ਵੀ ਸਾਡੀ ਵੀ ਇੱਜ਼ਤ ਹੋਣੀ ਹੈ। ਬਸ ਕਿਰਪਾ ਕਰਕੇ ਇੰਨੀ ਬੇਨਤੀ ਹੈ ਵੀ ਇਹ ਮੰਗ ਮੰਗੀਏ, ਐਸੀ ਮਾਂਗ ਗੋਬਿੰਦ ਤੇ, ਤਿਵੈ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪਨ ਬਲ।
ਤੇ ਹਾਂਜੀ ਗਾਇਸ ਜੀ, ਅੱਜ ਦਾ ਵਲੌਗ ਆਪਣਾ ਵਧੀਆ ਲੱਗਿਆ ਤਾਂ ਆਪਣੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੋਰ ਵੀ ਵੀਡੀਓ ਨਵੀਂ ਅਪਡੇਟ ਦੇਖਣ ਲਈ ਜੁੜੇ ਰਹੋ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ, ਤੇ ਮਿਲਦੇ ਹਾਂ ਜੀ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ, ਬਾਏ।